ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਜਿਹੜਾ ਆਪਣਾ ਮਤਲਬ ਕੰਮ ਹੈਗਾ, ਤੁਸੀਂ ਆਨਲਾਈਨ ਵੀ ਬੁਕਿੰਗ ਕਰਵਾ ਸਕਦੇ ਹੋਗੇ, ਘਰ ਬੈਠੇ ਆਰਡਰ ਦੇ ਸਕਦੇ ਹੋਗੇ। ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੋਊਗੀ, ਤੁਸੀਂ ਸ਼ਹਿਰ 'ਚ ਬੈਠੇ ਹੋ ਚਾਹੇ ਪਿੰਡ 'ਚ ਬੈਠੇ ਹੋਗੇ, ਠੀਕ ਹੈ ਜੀ। ਤੇ ਤੁਸੀਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਜਿੱਦਾਂ ਦਾ ਵੀ ਤੁਹਾਡੀ ਕੋਈ ਡਿਮਾਂਡ ਹੈਗੀ, ਉੱਦਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਜਿਹੜੇ ਅੱਜ ਅਸੀਂ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ। ਤੇ ਇਹ ਹੈਗੇ ਨੇਗੇ ਕੋਟੇ ਦੇ ਦੁਪੱਟੇ ਨਾਲ, ਆਫ ਵਾਈਟ ਸਲਵਾਰਾਂ ਨੇਗੇ। ਇਹਦੇ ਵਿੱਚ ਸਾਰਾ ਆਰੀ ਵਰਕ ਕੀਤਾ ਹੋਇਆ ਤੇ ਲੈਸਿਸ ਦਾ ਡਿਜ਼ਾਈਨ ਦਿੱਤਾ ਹੋਇਆ ਦੇਖੋ। ਤੇ ਇਹਨਾਂ ਦਾ ਪ੍ਰਾਈਸ ਵੀ ਮਤਲਬ ਠੀਕ ਹੈ, ਕੋਈ ਜ਼ਿਆਦਾ ਨਹੀਂ ਹੈਗਾ। ਤੇ ਵਿਦ ਦੁਪੱਟਾ ਹੈਗਾ, ਨਾਲ ਵਰਕ ਹੋਇਆ ਹੋਇਆ ਹੈਗਾ। ਇਹ ਹੈਗੀ ਆ ਜੀ ਬਾਟਮ, ਤੁਸੀਂ ਸਲਵਾਰ ਤੇ ਇਦਾਂ ਇਹਦਾ ਡਿਜ਼ਾਈਨ ਕੱਢ ਸਕਦੇ ਹੋਗੇ। ਤੇ ਇੱਕ ਆਫ ਵਾਈਟ ਕਰੀਮ ਜੀ ਬਾਟਮ ਹੈਗੀ ਤੇ ਨਾਲ ਹੈਗਾ ਗਾ ਪਿਓਰ ਕੋਟੇ ਦਾ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ। ਦੇਖੋ, ਦੁਪੱਟੇ ਦੇ ਸਾਈਡਾਂ ਤੇ ਇਦਾਂ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਦੇਖੋ, ਇਹ ਵਾਲਾ ਹੈਗਾ ਗਾ ਦੁਪੱਟਾ, ਲਾਈਟ ਮਹਿੰਦੀ ਕਲਰ ਹੈਗਾ। ਜੇ ਤੁਸੀਂ ਸੂਟ ਰੈਡੀ ਕਰਵਾ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp number ਤੇ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਸੂਟ ਰਖਵਾ ਸਕਦੇ ਹੋ। ਵਿਦਆਊਟ ਲਾਈਨਿੰਗ ਸੂਟ ਸਟਿਚ ਹੋਣਗੇ। ਪ੍ਰਾਈਜ਼ ਇਹਨਾਂ ਦਾ ਹੈਗਾ ਹੈਗਾ ਸਾਢੇ ਬਾਈ ਸੌ। ਤੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਕੱਪੜੇ ਦੀ। ਤੇ ਆਹ ਹੈਗਾ ਜੀ ਦੂਜਾ ਕਲਰ, ਠੀਕ ਹੈ ਜੀ। ਇਹ ਇਹਦੀਆਂ ਮਤਲਬ ਜਿਹੜੀ ਆਹ ਲੈਸ ਹੈਗੀ ਸਾਈਡ ਸਾਈਡ ਤੇ ਹੈਗੀ, ਇਹ ਤੁਸੀਂ ਬਾਜੂ ਤੇ ਲਗਾ ਸਕਦੇ ਹੋਗੇ। ਜਿੱਦਾਂ ਹੁਣ ਟ੍ਰੈਂਡ ਚੱਲ ਰਿਹਾ ਹੈਗਾ, ਬਾਜੂ ਇੱਦਾਂ ਰੱਖ ਕੇ ਉਹਦੇ ਅੱਗੇ ਇਹ ਫਿਨਿਸ਼ਿੰਗ ਹੋ ਜਾਊਗੀ ਲੈਸ ਦੀ, ਕਿਉਂਕਿ ਇਹਦੇ ਘੇਰੇ ਤੇ ਵੀ ਨੀਚੇ ਇੱਦਾਂ ਗੀ। ਤੁਸੀਂ ਬੰਦ ਚਾਕਾਂ ਵਾਲੀ ਫਰੋਕ ਵਗੈਰਾ ਬਣਾ ਸਕਦੇ ਹੋਗੇ, ਨਾਲੇ ਟ੍ਰੈਂਡਿੰਗ ਦੇ ਵਿੱਚ ਹੈ। ਤੇ ਆਹ ਦੇਖੋ ਜੀ, ਬਾਟਮ ਹੈਗੀ ਇਹ ਵਾਲੀ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਨਾਲ ਹੈਗਾ ਗਾ ਦੁਪੱਟਾ ਕੋਟੇ ਦਾ ਇਹਦੇ ਵੀ। ਤੇ ਲੈਸਿਸ ਵਗੈਰਾ ਜੋ ਵੀ ਲੱਗਣਗੀਆਂ ਉਹ ਨਾਲ ਹੀ ਨੇਗੀਆਂ। ਤੁਸੀਂ ਐਕਸਟਰਾ ਇਹ ਤੇ ਕੋਈ ਵੀ ਤੁਸੀਂ ਲੈਸ ਵੀ ਖਰੀਦ ਕੇ ਨਹੀਂ ਲਾਉਣੀ ਹੈਗੀ। ਤੇ ਇੱਕ ਗੱਲ ਦਾ ਇਹ ਸੂਟਾਂ ਦੇ ਵਿੱਚ ਇਹ ਵੀ ਫਾਇਦਾ ਹੈਗਾ, ਤੇ ਨਾਲ ਹੀ ਲੈਸਾਂ ਨੇਗੀਆਂ, ਤੁਸੀਂ ਬਾਜੂ ਤੇ ਡਿਜ਼ਾਈਨ ਕਰੋ ਜਿੱਦਾਂ ਇਹ ਹੋਇਆ ਹੋਇਆ। ਦੇਖੋ ਡਿਜ਼ਾਈਨ, ਮੈਂ ਉੱਦਾਂ ਤੁਹਾਨੂੰ ਸਮਝਾ ਰਹੀ ਹਾਂਗੀ ਵੀ ਐਵੇਂ ਤੁਸੀਂ ਅੱਗੇ ਲਗਾ ਸਕਦੇ ਹੋ ਲੈਸ। ਇਹਦਾ ਪਲਾਜ਼ੋ ਹੈਗਾ, ਇਹਦੀ ਪਲਾਜ਼ੋ ਦੀ ਮੂਹਰੀ ਤੇ ਆ ਜਾਊਗਾ ਡਿਜ਼ਾਈਨ ਸਾਰਾ ਇਹ ਵਾਲਾ।
ਇਹ ਦੂਜਾ ਕਲਰ ਸੀਗਾ ਇਹਦੇ ਤੇ, ਇਹਦੇ ਵਿੱਚ ਚਾਰ ਕਲਰ ਦਾ ਆਪਣੇ ਕੋਲੇ ਚਾਰਟ ਆਇਆ ਹੈਗਾ। ਇਹ ਹੈਗਾ ਗਾ ਤੀਜਾ ਕਲਰ। ਕਲਰ ਜਿਹੜੇ ਆ ਰਹੇ ਨੇ ਕੈਮਰੇ ਦੇ ਵਿੱਚ ਸੇਮ ਡਿਟੋ ਆ ਰਹੇ ਨੇਗੇ, ਕੋਈ ਵੀ ਕਲਰ ਦਾ ਫਰਕ ਨਹੀਂ ਹੈਗਾ। ਇਹਦੇ ਵੀ ਦੇਖੋ ਦਿੱਤੀ ਹੈਗੀ ਘੇਰੇ ਤੇ ਲੈਸ ਤੇ ਨਾਲ ਹੈਗੀਆਂ ਨੇਗੀਆਂ ਕੱਟ ਵਾਲੇ ਲੈਸਾਂ ਦੀ ਫਿਨਿਸ਼ਿੰਗ ਵੀ ਦਿੱਤੀ ਹੋਈ ਹੈ ਵਿੱਚ। ਕੋਈ ਐਕਸਟਰਾ ਤੁਸੀਂ ਕੁਝ ਵੀ ਲੈਸ ਐਡ ਨਹੀਂ ਕਰਾਉਣੀ ਹੈਗੀ, ਬਸ ਕੱਲੀ ਸਟਿਚਿੰਗ ਕਰਵਾਉਣੀ ਹੈਗੀ। ਦੇਖੋ, ਇਹ ਹੈਗਾ ਗਾ ਆਰੀ ਵਰਕ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਬਿਲਕੁਲ ਪਿਓਰ ਕਾਟਨ ਹੈਗੀ ਤੇ ਨਾਲ ਦੇਖੋ ਵਰਕ ਹੋਇਆ ਹੋਇਆ ਹੈਗਾ। ਇਹ ਹੈਗੀ ਹੈ ਇਹਦੀ ਬਾਟਮ। ਤੁਸੀਂ ਪਲਾਜ਼ੋ ਵਗੈਰਾ ਵੀ ਕਰਵਾ ਸਕਦੇ ਹੋਗੇ, ਜੇ ਪਲਾਜ਼ੋ ਕਰਵਾਉਣਾ ਹੈਗਾ ਤੇ ਬਾਟਮ ਰਖਵਾਉਣੀ ਆ, ਬਾਟਮ ਵੀ ਰਖਵਾ ਸਕਦੇ ਹੋਗੇ। ਦੇਖੋ, ਬਹੁਤ ਸੋਹਣੇ ਡਿਜ਼ਾਈਨ ਵਾਲੇ ਸੂਟ ਨੇਗੇ। ਇਹ 'ਤੇ ਵੀ ਕੱਟ ਵਾਲੀ ਲੈਸ ਵਿੱਚ ਐਡ ਕੀਤੀ ਹੋਈ ਹੈਗੀ। ਸੌਰੀ, ਇਹ ਪੁੱਠਾ ਪਾਸਾ ਸੀਗਾ ਸਲਵਾਰ ਦਾ, ਇਹ ਵਾਲਾ ਸਿੱਧਾ ਹੈਗਾ। ਦੇਖੋ, ਸਲਵਾਰ ਤੇ ਬਾਟਮ ਤੇ ਤੁਸੀਂ ਲਾਈਨਿੰਗ ਲਗਵਾ ਲਿਓ, ਕਿਉਂਕਿ ਬਹੁਤ ਮਤਲਬ ਵਾਈਟ ਉਹ ਹੈਗਾ, ਤੇ ਸਿਰਫ ਗੋਡਿਆਂ ਗੋਡਿਆਂ 'ਚ ਲਾਈਨਿੰਗ ਲਗਵਾ ਕੇ ਸਟਿਚ ਕਰਵਾ ਲਿਓ। ਦੇਖੋ, ਆਫ ਵਾਈਟ ਤੇ ਫਰੋਜ਼ੀ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਇਹਦੇ ਨਾਲ। ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੇ ਸਟਿਚ ਵੀ ਕਰਵਾ ਸਕਦੇ ਹੋਗੇ। ਜੇ ਤੁਸੀਂ ਐਵੇਂ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਐਵੇਂ ਵੀ ਮੰਗਵਾ ਸਕਦੇ ਹੋ। ਜਿੱਥੇ ਜਿੱਥੋਂ ਤੁਹਾਡੇ ਸਟਿਚਿੰਗ ਸਹੀ ਆਉਂਦੀ ਹੈਗੀ, ਉੱਥੇ ਤੁਸੀਂ ਸਟਿਚ ਕਰਵਾ ਸਕਦੇ ਹੋ। ਠੀਕ ਹੈ ਜੀ। ਇਹ ਤੀਜਾ ਕਲਰ ਸੀਗਾ ਸੂਟ ਦਾ। ਅੱਗੇ ਹੈਗਾ ਗਾ ਚੌਥਾ ਕਲਰ। ਇਹ ਚੌਥਾ ਕਲਰ ਹੈਗਾ, ਇਹਦੇ ਵਿੱਚ ਹੈਗਾ ਗਾ ਪਿੰਕ ਕਲਰ। ਇਹ ਵੀ ਸੇਮ ਕਲਰ ਆ ਰਿਹਾ ਹੈਗਾ। ਬਹੁਤ ਸੋਹਣੇ ਕਲਰ ਚਾਰਟ ਨੇਗੇ ਗਰਮੀਆਂ ਵਾਲੇ, ਸੋਬਰ ਜੇ। ਤੇ ਇਹਨੂੰ ਤੁਸੀਂ ਪਾਰਟੀ ਵੀਅਰ, ਜਿੱਦਾਂ ਮਰਜ਼ੀ ਛੋਟਾ ਮੋਟਾ ਫੰਕਸ਼ਨ ਹੈਗਾ, ਜਿੱਦਾਂ ਵੀ ਤੁਸੀਂ ਸਟਿਚ ਕਰਵਾਉਣਾ ਹੈਗਾ, ਕਰਵਾ ਸਕਦੇ ਹੋ। ਦੇਖੋ, ਨਾਲ ਇਹ ਹੈਗੀ ਆ ਬਾਟਮ, ਇਹ 'ਤੇ ਵੀ ਪਿੰਕ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ, ਫਿਰ ਉੱਪਰ ਕੱਟ ਵਾਲੀ ਲੈਸ ਹੈਗੀ। ਜਿਹੜੀਆਂ ਇਹ ਸਾਈਡ ਵਾਲੀਆਂ ਲੈਸਿਸ ਨੇਗੀਆਂ, ਬਾਜੂ ਵਾਲੀਆਂ, ਇਹ ਸਾਰਿਆਂ ਦੇ ਨਾਲ ਐਡ ਨੇਗੀਆਂ ਵਿੱਚ, ਸਾਰਿਆਂ ਦੇ ਨਾਲ ਦੇਖੋ ਐਕਸਟਰਾ ਐਡ ਨੇਗੀਆਂ, ਤੁਸੀਂ ਬਾਜੂ ਤੇ ਲਗਵਾ ਸਕਦੇ ਹੋਗੇ। ਇਹਦੇ ਨਾਲ ਵੀ ਹੈਗਾ ਆਫ ਵਾਈਟ ਤੇ ਪਿੰਕ ਦੁਪੱਟਾ। ਇਹ ਆਪਣੇ ਕੋਲੇ ਚਾਰ ਕਲਰ ਦਾ ਚਾਰਟ ਆਇਆ ਸੀਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਅੱਜ ਮੈਂ ਵੀਡੀਓ ਪਾਉਂਗੀ, ਵੀਡੀਓ ਦੇ ਵਿੱਚ ਚਾਰੇ ਕਲਰ ਅੱਜ ਦੇ ਟਾਈਮ ਅਵੇਲੇਬਲ ਹੈਗੇ ਨੇਗੇ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਫਾਸਟਲੀ ਆਰਡਰ ਦੇ ਕੇ ਰਖਵਾ ਸਕਦੇ ਹੋਗੇ। ਇਹਨਾਂ ਦਾ ਪ੍ਰਾਈਸ ਹੈਗਾ ਗਾ ਸਾਢੇ ਬਾਈ ਸੌ। ਕੰਪਨੀ ਦੇ ਸੂਟ ਨੇ, ਬ੍ਰਾਂਡ ਦੇ, ਪਿਓਰ ਕੋਟੇ ਦੇ ਨਾਲ ਦੁਪੱਟੇ ਨੇਗੇ।
ਲੈਸਿਸ ਵਗੈਰਾ ਦੀ ਸਾਰੀ ਫਿਨਿਸ਼ਿੰਗ ਹੋਈ ਹੋਈ ਹੈ, ਬਾਜੂ ਦੀ ਵੀ ਫਿਨਿਸ਼ਿੰਗ ਵਿੱਚ ਦਿੱਤੀ ਹੋਈ ਹੈ ਲੈਸ ਦੀ। ਤੇ ਕੋਈ ਵੀ ਤੁਸੀਂ ਐਕਸਟਰਾ ਚਾਰਜਿਸ ਕੋਈ ਵੀ ਤੁਸੀਂ ਲੈਸ ਦੇ ਵੀ ਲਗਾਉਣੇ ਨਹੀਂ ਹੈਗੇ, ਜਾਂ ਤੁਸੀਂ ਵੀ ਲੈ ਕੇ ਕੋਈ ਵੀ ਤੁਸੀਂ ਇਹਦੇ ਵਿੱਚ ਲੈਸ ਐਡ ਕਰੋ, ਸਾਰੀਆਂ ਲੈਸਾਂ ਵਿੱਚ ਹੀ ਐਡ ਨੇਗੀਆਂ, ਕੱਟ ਵਾਲੀਆਂ ਦੂਜੀਆਂ। ਇਹਦੇ ਤੁਸੀਂ ਬੰਦ ਚਾਕਾਂ ਵਾਲੀ ਫਰੋਕ ਵਗੈਰਾ, ਸਲਵਾਰ, ਉੱਚੀ ਸ਼ਰਟ ਦਾ ਟਰੈਂਡ ਹੈਗਾ, ਉੱਦਾਂ ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ ਉੱਦਾਂ ਤੁਸੀਂ ਸਟਿਚਿੰਗ ਕਰਵਾ ਸਕਦੇ ਹੋਗੇ। ਤੇ ਆਰਡਰ ਦੇਣ ਲਈ ਆਪਣਾ ਨੰਬਰ ਹੈਗਾ ਗਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ 'ਤੇ ਜਾ ਕੇ ਤੁਸੀਂ WhatsApp 'ਤੇ ਸਾਨੂੰ ਮੈਸੇਜ ਕਰਕੇ ਆਪਣਾ ਸੂਟ ਰਖਵਾ ਸਕਦੇ ਹੋਗੇ। ਸੂਟਾਂ ਦੇ ਪ੍ਰਿੰਟ, ਰੰਗ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਪਹਿਲਾਂ ਵੀ ਆਪਾਂ ਪਿਓਰ ਕੋਟੇ ਨਾਲ ਬਹੁਤ ਜ਼ਿਆਦਾ ਸੋਹਣੇ ਸੂਟ ਸੇਲ ਕੀਤੇ ਨੇਗੇ ਤੇ ਅੱਜ ਵੀ ਆਪਾਂ ਉਹਨਾਂ ਦਾ ਮਤਲਬ ਸਟੇਟਸ ਪਾਇਆ ਸੀਗਾ, ਉਹਦੇ ਵਿੱਚੋਂ ਕੁਛ ਸੂਟ ਅੱਜ ਵੀ ਆਪਣੇ ਸੇਲ ਹੋਏ ਨੇਗੇ। ਪਿਓਰ ਕੋਟੇ ਨਾਲ ਮਤਲਬ ਜ਼ਿਆਦਾ ਅੱਜ ਦੀ ਘੜੀ ਡਿਮਾਂਡ ਹੈਗੀ। ਇਹ ਸੀਗੇ ਚਾਰੇ ਕਲਰ, ਕੋਈ ਵੀ ਪਸੰਦ ਆਉਂਦਾ ਤਾਂ ਆਰਡਰ ਦੇ ਦਿਓ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ, ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰਿਓ ਜੇ ਨਵੇਂ ਹੋਵੋਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਆਏ ਹੋਣਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। ਤੇ ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।